ਅੰਮ੍ਰਿਤਸਰ ਨਗਰ ਨਿਗਮ ਨੂੰ ਆਧੁਨਿਕ ਹਾਈਡ੍ਰੋਲਿਕ ਪਲੇਟਫਾਰਮ ਵਾਲੀ ਗੱਡੀ ਸਮਾਰਟ ਸਿਟੀ ਪ੍ਰੋਜੈਕਟ ਅਧੀਨ ਅੱਠ ਪੁਆਇੰਟ ਚੁਰੰਜਾ ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਕਰਕੇ ਪਿਛਲੇ ਸਮੇਂ ਵਿੱਚ ਫਾਇਰ ਬ੍ਰਿਗੇਡ ਵਿਭਾਗ ਅੰਮ੍ਰਿਤਸਰ ਨੂੰ ਦਿੱਤੀ ਗਈ ਸੀ, ਪਰ ਇਸ ਆਧੁਨਿਕ ਹਾਈਡ੍ਰੋਲਿਕ ਪਲੇਟਫਾਰਮ ਵਾਲੀ ਗੱਡੀ ਦਾ ਰੱਖ-ਰਖਾਵ ਨਗਰ ਨਿਗਮ ਵੱਲੋਂ ਸਹੀ ਢੰਗ ਨਾਲ ਨਹੀਂ ਕੀਤਾ ਜਾ ਰਿਹਾ। ਪਹਿਲਾਂ ਇਹ ਗੱਡੀ ਨਗਰ ਨਿਗਮ ਦਫ਼ਤਰ ਵਿੱਚ ਖੜੀ ਹੁੰਦੀ ਸੀ। ਇਸ ਸੰਬੰਧ ਵਿੱਚ Fastway ਨਿਊਜ਼ ਟੀਮ ਵੱਲੋਂ ਜਦੋਂ ਅਧਿਕਾਰੀਆਂ ਨੂੰ ਪੁੱਛਿਆ ਗਿਆ ਕਿ ਗੱਡੀ ਉੱਪਰ ਛੱਤ ਕਿਉਂ ਨਹੀਂ ਹੈ, ਤਾਂ ਉਹਨਾਂ ਨੇ ਆਖਿਆ ਕਿ ਆਧੁਨਿਕ ਹਾਈਡ੍ਰੋਲਿਕ ਪਲੇਟਫਾਰਮ ਵਾਲੀ ਗੱਡੀ ਨੂੰ ਛੱਤ ਦਿੱਤੀ ਜਾਵੇਗੀ। ਇਸ ਤੋਂ ਬਾਅਦ ਨਗਰ ਨਿਗਮ ਦਫ਼ਤਰ ਰਣਜੀਤ ਐਵੀਨਿਊ ਤੋਂ ਇਸ ਗੱਡੀ ਨੂੰ ਹਟਾ ਕੇ ਹੈਰੀਟੇਜ ਸਟਰੀਟ ਟਾਊਨ ਹਾਲ ਵਿਖੇ ਖੜਾ ਕਰ ਦਿੱਤਾ ਗਿਆ ਹੈ। ਜਦੋਂ ਅੱਜ ਟਾਊਨ ਹਾਲ ਹੈਰੀਟੇਜ ਸਟਰੀਟ ਦਾ ਦੌਰਾ ਕੀਤਾ ਗਿਆ, ਤਾਂ ਉੱਥੇ ਵੀ ਇਹ ਆਧੁਨਿਕ ਹਾਈਡ੍ਰੋਲਿਕ ਪਲੇਟਫਾਰਮ ਵਾਲੀ ਗੱਡੀ ਖੁੱਲ੍ਹੀ ਛੱਤ ਵਿੱਚ ਹੀ ਖੜੀ ਹੈ। ਕਰੋੜਾਂ ਰੁਪਏ ਦੀ ਲਾਗਤ ਨਾਲ ਆਧੁਨਿਕ ਹਾਈਡ੍ਰੋਲਿਕ ਪਲੇਟਫਾਰਮ ਵਾਲੀ ਗੱਡੀ ਨੂੰ ਆਖਿਰ ਨਗਰ ਨਿਗਮ ਵੱਲੋਂ ਛੱਤ ਕਿਉਂ ਨਹੀਂ ਦਿੱਤੀ ਜਾ ਰਹੀ? ਇਸ ਬਾਰੇ ਸਵਾਲ ਅਧਿਕਾਰੀਆਂ ਨੂੰ ਸੋਮਵਾਰ ਨੂੰ ਜ਼ਰੂਰ ਕੀਤੇ ਜਾਣਗੇ।
ਅੰਮ੍ਰਿਤਸਰ ਦੇ ਸਮਾਰਟ ਸਿਟੀ ਪ੍ਰੋਜੈਕਟ ਹੇਠ ਫਾਇਰ ਬ੍ਰਿਗੇਡ ਡਿਪਾਰਟਮੈਂਟ ਨੂੰ ਇਹ ਗੱਡੀ ਮਿਲੀ ਸੀ ਜਿਹੜੀ ਮੇਰੇ ਮਗਰ ਖੜੀ ਹੋਈ ਹੈ। ਅਸੀਂ ਇਸ ਤੋਂ ਪਹਿਲੇ ਵੀ ਰਣਜੀਤ ਐਵਨਿਊ ਆਫਿਸ ਦੇ ਵਿੱਚ ਕਵਰ ਕੀਤਾ ਹੈ ਕਿ ਓਪਨ ਦੇ ਵਿੱਚ ਇਹ ਖੜੋਤੀ ਹੁੰਦੀ ਹੈ। ਮੌਸਮ ਦੀ ਮਾਰ, ਬਰਸਾਤ ਔਰ ਵੀ ਬੜਾ ਕੁਝ ਜਿਹੜਾ ਗੰਦ ਬਲਾ ਹੁੰਦਾ ਹੈ, ਉਹ ਸਾਰਿਆਂ ਨੂੰ ਇਹ ਝੇਲਣਾ ਪੈਂਦਾ ਹੈ। ਸਿਸਟਮ ਬੜੇ ਕੰਪਲਿਕੇਟਡ ਲੱਗੇ ਹੋਏ ਨੇ ਇਹਦੇ ਵਿੱਚ, ਔਰ ਜਿਵੇਂ ਕਿ ਡਿਪਾਰਟਮੈਂਟ ਨੇ ਆਪ ਦੱਸਿਆ ਸੀਗਾ ਕਿ ਤਕਰੀਬਨ ਸੱਤ ਕਰੋੜ ਤੋਂ ਉੱਤੇ ਦੀ ਲਾਗਤ ਨਾਲ ਇਹ ਗੱਡੀ ਲਿੱਤੀ ਗਈ ਸੀ। ਰੱਬ ਦਾ ਸ਼ੁਕਰ ਹੈ ਕਿ ਵੱਡਾ ਹਾਦਸਾ ਨਹੀਂ ਹੋਇਆ, ਕਿਉਂਕਿ ਬੜੀ ਉੱਚੀ ਲੈਡਰ ਹੈ ਇਹਦੀ, ਸੀੜ੍ਹੀ ਬਹੁਤ ਉੱਚੀ ਹੈ, ਪੌੜੀ ਬਹੁਤ ਉੱਚਲੀ ਇਮਾਰਤਾਂ ਤੱਕ ਜਾ ਸਕਦੀ ਹੈ। ਬਟ ਨਹੀਂ, ਅਗਰ ਅੱਗ ਲੱਗੀ ਤਾਂ ਇਹਨੂੰ ਮੇਨਟੇਨ ਤੇ ਕੀਤਾ ਜਾ ਸਕਦਾ ਹੈ। ਅਸੀਂ ਲਗਾਤਾਰ ਡਿਮਾਂਡ ਕਰਦੇ ਰਹੇ ਹਾਂ ਔਰ ਉਸ ਦਫ਼ਤਰ ਤੋਂ ਹਟਾ ਕੇ ਇਹਨਾਂ ਨੇ ਟਾਊਨ ਹਾਲ ਆਫਿਸ ਦੇ ਬਾਹਰ ਇਸ ਗੱਡੀ ਨੂੰ ਲਗਾ ਦਿੱਤਾ ਹੈ। ਸ਼ੈੱਡ ਜਿਹੜੀ ਹੈਗੀ ਹੈ, ਉਹ ਤੇ ਇੱਥੇ ਵੀ ਨਹੀਂ ਹੈ। ਡਿਪਾਰਟਮੈਂਟ ਨੇ ਦੱਸਿਆ ਸਾਨੂੰ ਕਿ ਵੀ ਇਹਦੇ ਵਾਸਤੇ ਟੈਂਡਰ ਕੱਢਿਆ ਉਹਨਾਂ ਨੇ, ਇੱਕ ਡਿਮਾਂਡ ਕੱਢੀ ਹੈ ਕਿ ਤੀਹ ਲੱਖ ਦਾ ਅਪਰੂਵਲ ਮੰਗਿਆ ਹੈ। ਡਿਪਾਰਟਮੈਂਟ ਤੀਹ ਲੱਖ ਦਾ ਅਪਰੂਵਲ ਦੇਵੇ। ਫਾਈਨਾਂਸ ਵਾਲੇ ਨਾਲ ਅਸੀਂ ਸੋਮਵਾਰ ਕੋਸ਼ਿਸ਼ ਕਰਾਂਗੇ ਗੱਲ ਹੋਵੇ ਕਿ ਗੱਲ ਇਹ ਕਰਨੀ ਚਾਹੁੰਦੇ ਹਾਂ ਅਸੀਂ ਵੀ ਬੜੀ ਦੇਰ ਤੋਂ ਕਿ ਇਹ ਜਿਹੜੀ ਗੱਡੀ ਦਾ ਪੈਸਾ ਲਾਇਆ ਤੇ ਉਹ ਪੈਸਾ ਇਹਨੂੰ ਓਪਨ 'ਚ ਕਿਉਂ ਖਰਾਬ ਹੁੰਦਾ ਪਿਆ। ਮੇਰੇ ਸਹਿਯੋਗੀ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।